Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀਓ, ਗ੍ਰਸਤੀ ਜੀਵਨ ਦੇ ਵਿੱਚ, ਸੰਸਾਰਿਕ ਜੀਵਨ ਦੇ ਵਿੱਚ ਸਿਰ ਤੇ ਕਰਜ਼ਾ ਹੋ ਜਾਣਾ ਇੱਕ ਆਮ ਜਿਹੀ ਗੱਲ ਹੋ ਗਈ ਹੈ, ਉਹ ਵੀ ਅੱਜ ਦੇ ਸਮੇਂ ਵਿੱਚ। waheguru ਜੀਓ, ਕਿਸੇ ਵੀ ਤਰ੍ਹਾਂ ਜੇ ਆਪ ਜੀ ਦੇ ਸਿਰ ਦੇ ਉੱਤੇ ਕਰਜ਼ਾ ਹੈ, ਜੋ ਕਿ ਪੁਰਾਣਾ ਹੋ ਸਕਦਾ ਹੈ, ਨਵਾਂ ਹੋ ਸਕਦਾ ਹੈ, ਜਿਹੜਾ ਕਿ ਲਹਿੰਦਾ ਨਹੀਂ, ਤੇ ਸੰਗਤ ਜੀਓ, ਮਹਾਂਪੁਰਸ਼ਾਂ ਦੇ ਦੱਸੇ ਅਨੁਸਾਰ ਇਹ ਜਿਹੜਾ ਪਾਠ ਹੈ, ਇਹ ਕਰਨ ਉਪਰੰਤ ਹੌਲੀ ਹੌਲੀ ਗੁਰੂ ਮਹਾਰਾਜ ਬਿਧ ਬਣਾ ਕੇ ਕਿਰਪਾ ਕਰਦੇ ਨੇ ਤੇ ਕਰਜ਼ੇ ਤੋਂ ਮੁਕਤੀ ਮਿਲ ਜਾਂਦੀ ਹੈ। ਇਹ ਜਿਹੜਾ ਜਾਪ ਹੈ, ਇਹ ਜਿਹੜਾ ਪਾਠ ਹੈ, ਇਹ ਧਨ ਦਾ ਵੀ ਦਾਇਕ ਹੈ। ਇਹਦੇ ਨਾਲ ਧਨ ਦੀ ਪ੍ਰਾਪਤੀ ਹੁੰਦੀ ਹੈ, ਵਿੱਦਿਆ ਦੀ ਪ੍ਰਾਪਤੀ ਹੁੰਦੀ ਹੈ, ਮੁਕਤੀ ਦੀ ਪ੍ਰਾਪਤੀ ਹੁੰਦੀ ਹੈ। ਇਹ ਪਾਠ ਜਦੋਂ ਆਪਾਂ ਕਰਨੇ ਆ, ਉਦੋਂ ਬਹੁਤ ਹੀ ਘੱਟ ਸਮੇਂ ਵਿੱਚ ਹੋ ਜਾਂਦਾ ਹੈ, ਭਾਵ 1 ਮਿੰਟ ਦੇ ਵਿੱਚ, 1.5 ਮਿੰਟ ਦੇ ਵਿੱਚ ਹੋ ਜਾਂਦਾ ਹੈ। waheguru ਜੀਓ, ਇਹ ਪਾਠ ਜਿਹੜਾ ਹੈ, ਇਹ ਆਪ ਜੀ ਨੇ ਬਿਨਾਂ ਕਿਸੇ ਨੂੰ ਦੱਸੇ, ਕਿਉਂਕਿ ਜਦੋਂ ਵੀ ਕੋਈ ਆਪਾਂ ਕਿਸੇ ਕਾਰਜ ਦੇ ਪਰਥਾਏ ਜਾਪ ਰੱਖਣੇ ਆ, ਜਦੋਂ ਉਹ ਗੁਪਤ ਤੌਰ ਤੇ ਕੀਤਾ ਜਾਵੇ, ਉਹ ਜ਼ਿਆਦਾ ਫਲੀਭੂਤ ਹੁੰਦਾ ਹੈ। ਦੱਸਣ ਉਪਰੰਤ ਉਹਦਾ ਫਲ ਜਿਹੜਾ ਹੈ ਉਹ ਖਤਮ ਹੋ ਜਾਂਦਾ ਹੈ, ਘਟ ਜਾਂਦਾ ਹੈ। ਇਸ ਕਰਕੇ ਸੰਗਤ ਜੀਓ, ਕਦੀ ਵੀ ਕਿਸੇ ਕਾਰਜ ਦੇ ਪਰਥਾਏ ਜਾਪ ਰੱਖਿਆ ਹੋਵੇ ਤੇ ਕਿਸੇ ਨੂੰ ਨਹੀਂ ਦੱਸਣਾ ਚਾਹੀਦਾ। ਆਪ ਜੀ ਬਿਨਾਂ ਕਿਸੇ ਨੂੰ ਦੱਸੇ ਅੰਮ੍ਰਿਤ ਵੇਲੇ ਦੇਗ ਬਣਾ ਕੇ ਤੇ ardas ਕਰਕੇ ਤੇ ਇਹ ਅਥ ਚੰਡੀ ਚਰਿੱਤਰ ਉਸਤਤ ਵਰਣਨ ਪਾਠ ਜਿਹੜਾ ਹੈ, ਦਸਮ ਗ੍ਰੰਥ ਵਿੱਚੋਂ ਇਹ ਬਾਣੀ ਹੈ। ਤੇ ਸੰਗਤ ਜੀਓ, ਆਪ ਜੀ ਇਸ ਨੂੰ ਖੁੱਲ੍ਹੇ ਤੌਰ ਤੇ ਕਰ ਸਕਦੇ ਹੋ, ਆਪ ਜੀ ਗਿਣਤੀ ਦੇ ਤੌਰ ਤੇ ਕਰ ਸਕਦੇ ਹੋ, ਘੰਟਿਆਂ ਦੇ ਸਮੇਂ ਦੇ ਅਨੁਸਾਰ ਕਰ ਸਕਦੇ ਹੋ, 1 ਘੰਟਾ, 2 ਘੰਟਾ ਜਾਂ 101 ਪਾਠ, 51 ਪਾਠ, ਜਿੰਨੀ ਆਪ ਜੀ ਦੀ ਭਾਵਨਾ ਹੈ, ਸਮਰੱਥਾ ਹੈ। ਤੇ ਸੰਗਤ ਜੀਓ, ਲਗਾਤਾਰ ਜਿੰਨੇ ਆਪ ਦਿਨ ਕਰ ਸਕਦੇ ਹੋ, 40 ਦਿਨ ਕਰਨਾ ਹੈ ਤੇ ਲਗਾਤਾਰ 3 ਵਾਰ ਕਰ ਲਓ। ਜੇ 111 ਦਿਨਾਂ ਤੱਕ ਕਰਨਾ ਹੈ ਤੇ ਆਪ ਜੀ ਦੀ ਜਿੰਨੀ ਸਮਰੱਥਾ ਹੈ ਆਪ ਜੀ ਕਰੋ ਤੇ ਗੁਰੂ ਮਹਾਰਾਜ ਜੀ ਦੇ ਅੱਗੇ ਬੇਨਤੀ ਕਰਕੇ ਇਹ ਜਾਪ ਆਰੰਭ ਕਰੋ। ਆਪ ਜੀ ਵੇਖਿਆ ਜੇ ਗੁਰੂ ਮਹਾਰਾਜ ਕਿਰਪਾ ਕਰਦੇ ਨੇ, ਪੁਰਾਣੇ ਤੋਂ ਪੁਰਾਣੇ ਕਰਜ਼ੇ ਤੋਂ ਮੁਕਤੀ। ਜੇ ਕਿਸੇ ਦੇ ਕੋਲ ਪੈਸਾ ਨਹੀਂ ਹੈ, ਹੱਥ ਤੰਗ ਹੈ, ਤੇ ਗੁਰੂ ਮਹਾਰਾਜ ਬਿਧ ਬਣਾ ਕੇ ਇਸ ਸੰਕਟ ਵਿੱਚੋਂ ਕੱਢ ਲੈਂਦੇ ਨੇ।
ਸੋ ਸੰਗਤ ਜੀਓ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।